ਆ ਜਾ ਵੇ ਆ ਜਾ ਮਾਹੀ ਤਤੜੀ ਦੇ ਵੇੜੇ, ਆ ਜਾ ਵੇ ਆ ਜਾ ਮਾਹੀ ਤਤੜੀ ਦੇ ਵੇੜੇ, ਸਾਡੇ ਨਾਲੋਂ ਹੋਰ ਚੰਗੇ, ਸਾਡੇ ਨਾਲੋਂ ਹੋਰ ਚੰਗੇ, ਸਾਡੇ ਨਾਲੋਂ ਹੋਰ ਚੰਗੇ ਮਿਲ ਗਏ ਨੇ ਕਿਹੜੇ, ਆ ਜਾ ਵੇ ਆ ਜਾ ਮਾਹੀ। ਇਹ ਸਰ ਮੇਰੇ ਫਾਦਰ ਸਾਹਿਬ ਸਿੰਗਿੰਗ ਕਰਦੇ ਸੀ, ਸਾਨੂੰ ਉਹਨਾਂ ਤੋਂ ਗਾਉਣ ਦਾ ਸ਼ੌਂਕ ਪਿਆ।
ਜਾਂਦਿਆਂ ਮਾਂ ਨੇ ਧੀ ਨੂੰ ਮੱਤ ਦਿੱਤੀ, ਜਾਂਦਿਆਂ ਮਾਂ ਨੇ ਧੀ ਨੂੰ ਮੱਤ ਦਿੱਤੀ, ਇੱਕ ਗੱਲ ਦਾ ਧੀਏ ਖਿਆਲ ਰੱਖੀਂ, ਆ ਸਾਰੇ ਜੱਗ ਦੇ ਨਾਲ ਨਾ ਬਣੇ ਤੇਰੀ, ਆ ਸਾਰੇ ਜੱਗ ਦੇ ਨਾਲ ਨਾ ਬਣੇ ਤੇਰੀ, ਤੂੰ ਸੁਲ੍ਹਾ ਆਪਣੇ ਖਸਮ ਦੇ ਨਾਲ ਰੱਖੀਂ।
ਵੇ ਮੈਂ ਚੋਰੀ ਚੋਰੀ ਤੇਰੇ ਨਾਲ ਵੇ ਲਾ ਲਈਆਂ ਅੱਖਾਂ, ਵੇ ਮੈਂ ਚੋਰੀ ਚੋਰੀ ਤੇਰੇ ਨਾਲ ਵੇ ਲਾ ਲਈਆਂ ਅੱਖਾਂ, ਵੇ ਦੁਨੀਆ ਤੋਂ ਜਖਤੇ ਮੈਂ ਦੁਨੀਆ ਦੁਨੀਆ ਤੋਂ ਜਖਤੇ ਮੈਂ ਪਿਆਰ ਤੇਰਾ ਰੱਖਾਂ, ਵੇ ਮੈਂ ਚੋਰੀ ਚੋਰੀ ਤੇਰੇ ਨਾਲ ਵੇ ਲਾ ਲਈਆਂ ਅੱਖਾਂ, ਵੇ ਮੈਂ ਚੋਰੀ ਚੋਰੀ ਤੇਰੇ ਨਾਲ ਵੇ ਲਾ ਲਈਆਂ।
ਮਸਤੂਆਣਾ ਸਾਹਿਬ ਦੀ ਪਾਕ ਧਰਤੀ ਦੇ ਉੱਪਰ ਅੰਤਰਰਾਸ਼ਟਰੀ ਬਾਲ ਲੇਖਕ ਮੇਲਾ ਲਗਾਇਆ ਗਿਆ ਸੀ ਸੁੱਖੀ ਬਾਠ ਜੀ ਵੱਲੋਂ। ਉੱਥੇ ਹੀ ਇੱਥੇ ਬਾਲ ਲੇਖਕ ਦੇ ਨਾਲ ਨਾਲ ਗੀਤਕਾਰ ਵੀ ਆਏ ਸਨ, ਜਿਸ ਜਿੱਥੇ ਕਿ ਹੀਰਿਆਂ ਦੀ ਤਲਾਸ਼ ਹੋਣੀ ਸੀ। ਤਾਂ ਇੱਥੇ ਅੱਜ ਅਸੀਂ ਦੇਖ ਰਹੇ ਸੀ ਕਿ ਇੱਕ ਲੜਕੀ ਨੇ ਬਹੁਤ ਹੀ ਵਧੀਆ ਆਵਾਜ਼ ਦੇ ਵਿੱਚ ਗੀਤ ਗਾਇਆ ਕਿ ਪੂਰੀ ਸਟੇਜ ਸੀ, ਜੋ ਜੋ ਅਹੁਦੇਦਾਰ ਸੀ, ਸਾਰਿਆਂ ਨੂੰ ਤਾੜੀਆਂ ਮਾਰਨ ਤੇ ਤੇ ਕੂਕਾਂ ਮਾਰਨ ਦੇ ਅ, ਮਜਬੂਰ ਕਰ ਦਿੱਤਾ। ਸਾਡੇ ਨਾਲ ਉਹ ਲੜਕੀ ਇੱਥੇ ਮੌਜੂਦ ਹੈ, ਉਹਨਾਂ ਦੇ ਨਾਲ ਅ, ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਜੋ ਇਹ ਗਾਣ ਦਾ ਸ਼ੌਂਕ ਕਿੱਥੋਂ ਪਿਆ। ਕੀ ਨਾਮ ਹੈ ਆਪਣਾ?
ਅ, ਸਰ ਮੇਰਾ ਨਾਮ ਪ੍ਰਿਯੰਕਾ।
ਕਿੱਥੋਂ ਆਏ ਹੋ ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅ, ਸਰ ਮੈਂ ਜ਼ਿਲ੍ਹਾ ਮੁਕਤਸਰ ਤੋਂ ਆਈ ਹਾਂ, ਤਾਂ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਮਲੋਟ ਸੈਕੰਡਰੀ।
ਅੱਛਾ ਜੀ।
ਹਾਂਜੀ।
ਅ, ਤੇ ਜੋ ਆਪਾਂ ਨੂੰ ਇਹ ਗਾਣ ਦਾ ਸ਼ੌਂਕ ਹੈ ਬੇਟਾ, ਇਹ ਕਦੋਂ ਤੋਂ ਪਿਆ?
ਇਹ ਸਰ ਮੇਰੇ ਫਾਦਰ ਸਾਹਿਬ ਸਿੰਗਿੰਗ ਕਰਦੇ ਸੀ, ਸਾਨੂੰ ਉਹਨਾਂ ਤੋਂ ਗਾਉਣ ਦਾ ਸ਼ੌਂਕ ਪਿਆ। ਹਾਂਜੀ।
ਕੀ ਨਾਮ ਸੀ ਫਾਦਰ ਸਾਹਿਬ ਦਾ?
ਅ, ਸੁਖਪਾਲ ਸਿੰਘ।
ਸੁਣਿਆ ਕਿ ਫਾਦਰ ਸਾਹਿਬ ਨਹੀਂ ਰਹੇ?
ਹਾਂਜੀ ਹਾਂਜੀ ਸਰ, ਫਾਦਰ ਸਾਹਿਬ ਦੀ ਪਿਛਲੇ ਅ, ਦਸੰਬਰ ਦੀ ਸਤਾਈ ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ ਸੀ। ਹਾਂਜੀ, ਤਾਂ ਹੁਣ ਉਹਨਾਂ ਨੂੰ ਸਾਲ ਹੋਣ ਵਾਲਾ ਹੈ।
ਤੋ ਅੱਜ ਇੱਥੇ ਤੁਸੀਂ ਪਰਫੋਰਮ ਕੀਤਾ ਗਾ, ਸੁੱਖੀ ਬਾਠ ਜੀ, ਉਹਨਾਂ ਦੀ ਟੀਮ, ਜੋ ਇੱਥੇ ਲੋਕ ਪਤਵੰਤੇ ਸੱਜਣ ਦੇਖਣ ਵਾਸਤੇ ਆਏ ਹਨ ਜਾਂ ਬੱਚੇ ਜੋ ਕੰਪੀਟੀਸ਼ਨ ਹਿੱਸਾ ਲੈਣ ਵਾਸਤੇ ਆਏ ਹਨ, ਸਾਰਿਆਂ ਨੂੰ ਤਾੜੀਆਂ ਮਾਰਨ ਦੇ ਮਜਬੂਰ ਕਰ ਦਿੱਤਾ ਜੀ। ਕਿਸ ਤਰ੍ਹਾਂ ਲੱਗ ਰਿਹਾ ਦੱਸੋ?
ਅ, ਸਰ ਬਹੁਤ ਵਧੀਆ ਫੀਲ ਹੋ ਰਿਹਾ ਵਾ ਕਿ ਮੈਂ ਅ, ਸਭ ਨੂੰ ਤਾੜੀਆਂ ਮਾਰਨ 'ਤੇ ਜਾਂ ਕੂਕਾਂ ਮਾਰਨ 'ਤੇ ਮਜਬੂਰ ਕਰ ਦਿੱਤਾ। ਸੋ ਆਪਦੇ ਆਪ 'ਤੇ ਬਹੁਤ ਵਧੀਆ ਫੀਲ ਹੋ ਰਿਹਾ ਵਾ।
ਜੋ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਸਿਸਟਰ ਹੈ ਛੋਟੀ, ਉਹ ਵੀ ਗਾਉਂਦੀ ਹੈ, ਕਿ ਤੁਸੀਂ ਇਕੱਠੇ ਹੀ ਗਾਉਂਦੇ ਫਿਰ?
ਹਾਂਜੀ ਸਰ, ਅਸੀਂ ਦੋਨੋਂ ਸਿਸਟਰ ਇਕੱਠੇ ਹੀ ਗਾਉਂਦੇ ਹਾਂ। ਹਾਂਜੀ।
ਤੇ ਸੁਣਨ ਚ ਆਇਆ ਕਿ ਫਾਦਰ ਸਾਹਿਬ ਨਹੀਂ ਰਹੇ, ਲੇਕਿਨ ਫਿਰ ਉਸ ਤੋਂ ਬਾਅਦ ਘਰ ਦਾ ਗੁਜ਼ਾਰਾ ਬੇਟਾ, ਕਿਉਂਕਿ ਮੰਮੀ ਤਾਂ ਤੁਹਾਡੇ ਹਾਊਸ ਵਾਈਫ ਨੇ।
ਅ, ਸਰ ਸਾਡੇ ਘਰ ਦਾ ਗੁਜ਼ਾਰਾ ਸਾਡੇ ਦੋਨੋਂ ਸਿਸਟਰ 'ਤੇ ਹੀ ਚੱਲਦਾ ਵਾ। ਹਾਂਜੀ, ਸਾਡੇ ਛੋਟੇ ਮੋਟੇ ਪ੍ਰੋਗਰਾਮ ਲੱਗਦੇ ਨੇ, ਸੋ ਉਹਨਾਂ ਦੇ ਪ੍ਰੋਗਰਾਮਾਂ ਦੇ ਸਿਰਾਂ 'ਤੇ ਸਾਡਾ ਸਿਰ 'ਤੇ ਸਾਡਾ ਘਰ ਚੱਲਦਾ ਵਾ।
ਕੋਈ ਗਾਣਾ ਵੀ ਆਇਆ ਆਪਣਾ ਕਿਸੇ YouTube 'ਤੇ ਜਾਂ Facebook 'ਤੇ ਜਾਂ ਕਿਸੇ ਚੈਨਲ ਵੱਲੋਂ ਤੁਸੀਂ ਕਦੇ ਗਾਇਆ ਹੋਵੇ?
ਹਾਂਜੀ ਸਰ, ਅ, ਕਾਫੀ Song ਆਏ, ਧਾਰਮਿਕ Song ਵੀ ਆਇਆ, ਸੈਡ Song ਵੀ ਆਏ ਹੋਏ ਆ। ਸੋ ਜਿਨ ਐਮ ਜੀ ਟੈਲੀਕਾਸਟ ਵਾਲੇ ਚੈਨਲ ਵਾਲੇ, ਜਿਨ੍ਹਾਂ ਨੇ ਸਾਡਾ ਅ, ਪਹਿਲਾ Song ਕੀਤਾ ਸੀਗਾ, ਧਾਰਮਿਕ Song ਕੀਤਾ ਸੀ। ਹਾਂਜੀ।
ਸੂਫੀ ਗਾਇਕੀ ਬੜੀ ਔਖੀ ਹੈ, ਤੁਸੀਂ ਸੂਫੀ ਗਾਇਕੀ ਵੀ ਕਰਦੇ ਹੋਗੇ?
ਹਾਂ ਸਰ, ਸਾਨੂੰ ਮਤਲਬ ਕਿ ਜਦੋਂ ਅਸੀਂ ਸਟਾਰਟ ਕੀਤਾ ਸੀ ਤਾਂ ਅਸੀਂ ਸੂਫੀ ਅ, ਸੂਫੀ Song ਤੋਂ ਸਟਾਰਟ ਕੀਤਾ ਸੀ। ਨੂਰਾ ਸਿਸਟਰ ਦਾ Song ਆਇਆ ਸੀ ਆ ਜਾਵੇ ਆ ਜਾ ਮਾਹੀ ਤਤੜੀ ਦੇ ਵਿਹੜੇ, ਅਸੀਂ ਉਹ Song ਤੋਂ ਸਟਾਰਟ ਕੀਤਾ ਸੀਗਾ। ਹਾਂਜੀ।
ਉਹ Song ਸੁਣਾ ਸਕਦੇ ਹੋ?
ਹਾਂਜੀ ਜ਼ਰੂਰ। ਹੂੰ, ਆ ਜਾਵੇ ਆ ਜਾ ਮਾਹੀ ਤਤੜੀ ਦੇ ਵਿਹੜੇ, ਆ ਜਾਵੇ ਆ ਜਾ ਮਾਹੀ ਤਤੜੀ ਦੇ ਵਿਹੜੇ, ਸਾਡੇ ਨਾਲੋਂ ਹੋਰ ਚੰਗੇ, ਸਾਡੇ ਨਾਲੋਂ ਹੋਰ ਚੰਗੇ, ਸਾਡੇ ਨਾਲੋਂ ਹੋਰ ਚੰਗੇ ਮਿਲ ਗਏ ਨੇ ਕਿਹੜੇ, ਆ ਜਾਵੇ ਆ ਜਾ ਮਾਹੀ ਤਤੜੀ ਦੇ ਵਿਹੜੇ। ਮੇਰੇ ਭਰਾਵਾਂ ਮੈਨੂੰ ਦਿਲ ਤੋਂ ਵੀ ਸਾਰਿਆ, ਕੱਖੋਂ ਹੌਲੀ ਕਰ ਦਿੱਤਾ ਵੇ ਰਲ ਮਿਲ ਸਾਰਿਆਂ, ਕੱਖੋਂ ਹੌਲੀ ਕਰ ਦਿੱਤਾ ਵੇ ਰਲ ਮਿਲ ਸਾਰਿਆਂ। ਸਾਖ ਸੰਬੰਧੀਆਂ ਨੇ, ਸਾਖ ਸੰਬੰਧੀਆਂ ਨੇ, ਸਾਖ ਸੰਬੰਧੀਆਂ ਨੇ ਪਾਲ ਬਖੇੜੇ, ਆ ਜਾਵੇ ਆ ਜਾ ਮਾਹੀ ਵੇ ਤਤੜੀ ਦੇ ਵਿਹੜੇ।
ਜਿਹੜਾ ਤੁਸੀਂ ਗੀਤ ਗਾਇਆ ਉੱਥੇ, ਜਿਸ ਜਿਸ ਨਾਲ ਸਟੇਜ ਝੂਮਣ ਲੱਗ ਗਈ ਸੀ, ਉਹ ਗੀਤ ਵੀ ਸੁਣਾਓ।
ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ, ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ।
ਪਹਿਲਾ ਨੰਬਰ ਆਊਗਾ
ਉਹ ਮੈਨੂੰ ਆਪ ਨਚਾਉਂਦਾ ਏ, ਹਾਏ ਆਪ ਨਚਾਉਂਦਾ ਏ, ਤਾਈਓ ਮੈਂ ਨੱਚਦੀ ਆਂ। ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ, ਸਾਹਾਂ ਦੀ ਚਰਖੀ ਨੂੰ ਰੀਝਾਂ ਨਾਲ ਕੱਤਦੀਆਂ।
ਜੀ। ਇਹ ਲੜਕੀ ਨੇ ਤੁਸੀਂ ਦੇਖਿਆ ਗਾ ਕਿ ਜੋ ਗੀਤ ਹਨ ਬੜੇ ਹੀ ਵਧੀਆ ਗਾਏ ਹਨ ਅਤੇ ਆਵਾਜ਼ ਹੈ ਜੋ ਬਹੁਤ ਸੁਰੀਲੀ ਹੈ। ਸਟੇਜ 'ਤੇ ਵੀ ਲੋਕਾਂ ਨੂੰ ਝੂਮਣ ਲਗਾ ਦਿੱਤਾ ਸੀ ਅਤੇ ਕਈ ਗਾਣੇ ਪਹਿਲਾਂ ਇਹਨਾਂ ਦੱਸ ਰਹੇ ਨੇ ਕਿ ਫੇਸਬੁੱਕ 'ਤੇ ਜਾਂ YouTube 'ਤੇ ਵੀ ਚੈਨਲਾਂ ਵੱਲੋਂ ਬਣਵਾਏ ਗਏ ਹਨ। ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਘਰ ਦੇ ਹਾਲਾਤ ਜੋ ਹਨ ਮੰਦੇ ਹੋ ਗਏ ਸਨ, ਲੇਕਿਨ ਇਹ ਲੜਕੀਆਂ ਜੋ ਗਾਉਂਦੀਆਂ ਹਨ, ਇਹ ਛੋਟੀ ਤੁਹਾਡੀ ਸਿਸਟਰ ਨਾਲ ਹੀ ਹੈ?
ਨਹੀਂ ਸਰ, ਉਹ ਨਹੀਂ ਆਈ ਨਾਲ।
ਉਹ ਨਾਲ ਨਹੀਂ ਆਏ, ਛੋਟੀ ਸਿਸਟਰ ਨਾਲ ਨਹੀਂ ਆਈ, ਲੇਕਿਨ ਇਸ ਨੇ ਜੋ ਇਹਨਾਂ ਬੱਚਿਆਂ ਨੇ ਆਪਣੇ ਘਰ ਦਾ ਗੁਜ਼ਾਰਾ ਆਪਣੀ ਗਾਇਕੀ ਤੋਂ ਕੀਤਾ।
ਹਾਂਜੀ
ਤਾਂ ਬੇਟਾ, ਸਾਰਿਆਂ ਨਾਲੋਂ ਜਿਹੜਾ ਆਪਾਂ ਗਾਣਾ ਦੇਖੀ ਵੀ ਆਪਾਂ ਘਰੇ ਗੁਣਗੁਣਾਉਂਦੇ ਹਾਂ, ਕਿਹੜਾ ਉਹ ਕਿਹੜਾ ਗਾਣਾ ਗਾਣਾ ਜਿਹੜਾ ਆਪਾਂ ਨੂੰ ਆਪਣੀ ਰੂਹ ਨੂੰ ਵਧੀਆ ਲੱਗਦਾ ਹੋਵੇ ਅਤੇ ਆਪਾਂ ਘਰੇ ਗੁਣਗੁਣਾਉਂਦੇ ਹੋਈਏ?
ਹਾਂਜੀ ਸਰ। ਹਾਂਜੀ ਸਰ, ਇੱਕ ਪਾਕਿਸਤਾਨੀ Song ਆ, ਮੈਂ ਤੁਹਾਨੂੰ ਉਹ Song ਸੁਣਾ ਜਾ ਰਹੀ ਹਾਂ। ਵੇ ਮੈਂ ਚੋਰੀ ਚੋਰੀ ਤੇਰੇ ਨਾਲ ਵੇ ਲਾ ਲਈਆਂ ਅੱਖਾਂ, ਵੇ ਮੈਂ ਚੋਰੀ ਚੋਰੀ ਤੇਰੇ ਨਾਲ ਵੇ ਲਾ ਲਈਆਂ ਅੱਖਾਂ, ਵੇ ਦੁਨੀਆ ਤੋਂ ਜਖਤੇ ਮੈਂ ਦੁਨੀਆ ਦੁਨੀਆ ਤੋਂ ਜਖਤੇ ਮੈਂ ਪਿਆਰ ਤੇਰਾ ਰੱਖਾਂ, ਵੇ ਮੈਂ ਚੋਰੀ ਚੋਰੀ ਤੇਰੇ ਨਾਲ ਵੇ ਲਾ ਲਈਆਂ ਅੱਖਾਂ, ਵੇ ਮੈਂ ਚੋਰੀ ਚੋਰੀ ਤੇਰੇ ਨਾਲ ਵੇ ਲਾ ਲਈਆਂ।
ਜੇਕਰ ਗੱਲ ਕੀਤੀ ਜਾਵੇ ਫੇਵਰਟ ਗਾਇਕ ਦੀ, ਤਾਂ ਫੇਵਰਟ ਗਾਇਕ ਕੌਣ ਆਪਣਾ?
ਸਰ ਸਿੰਗਰ ਤਾਂ ਆਪਣੇ ਸਾਰੇ ਫੇਵਰਟ ਆ।
ਤੁਹਾਡੇ ਫਾਦਰ ਸਾਹਿਬ ਦੇ ਫੇਵਰਟ ਸਿੰਗਰ ਕੌਣ ਸੀ ਅਤੇ ਕਿਹਨੂੰ ਜ਼ਿਆਦਾ ਫਾਲੋ ਕਰਦੇ ਸੀ ਉਹ?
ਅ, ਮੇਰੇ ਫਾਦਰ ਸਾਹਿਬ ਦੇ ਸਿੰਗਰ ਹੰਸਰਾਜ ਹੰਸ ਜੀ, ਉਹਨੂੰ ਫੋਲੋ ਕਰਦੇ ਸੀ, ਡਿੱਟੋ ਕਾਪੀ ਸੀ ਉਹਨਾਂ ਦੀ।
ਅੱਛਾ ਜੀ।
ਹਾਂਜੀ ਸਰ।
ਅਤੇ ਹੁਣ ਅੱਗੇ ਬਾਰੇ ਕੀ ਸੋਚਿਆ ਹੈਗਾ? ਜਿਵੇਂ ਇੱਥੇ ਇਹ ਪਲੇਟਫਾਰਮ ਮਿਲਿਆ ਗਾ ਤੁਹਾਨੂੰ, ਵਧੀਆ ਲੋਕਾਂ ਨੇ ਰਿਸਪੋਂਸ ਦਿੱਤਾ ਹੈਗਾ, ਕੀ ਲੱਗਦਾ ਹੈਗਾ ਕਿ ਅਜਿਹੇ ਜੋ ਕੰਪੀਟੀਸ਼ਨ ਨੇ ਕਿਤੇ ਨਾ ਕਿਤੇ ਉਹਨਾਂ ਬੱਚਿਆਂ ਦਾ ਹੌਸਲਾ ਵਧਾਉਂਦੇ ਨੇ ਜੋ ਕਿ ਵੱਡੀਆਂ ਸਟੇਜਾਂ 'ਤੇ ਨਹੀਂ ਜਾ ਸਕਦੇ?
ਹਾਂਜੀ ਹਾਂਜੀ, ਜਿੱਦਾਂ ਸੁੱਖੀ ਬਾਠ ਜੀ, ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ ਕਿ ਜਿਹੜੇ ਬੱਚੇ ਅੱਗੇ ਨਹੀਂ ਜਾ ਸਕਦੇ ਉਹਨਾਂ ਲਈ ਉਹਨਾਂ ਲਈ ਇਹ ਸਭ ਕੁਝ ਕੀਤਾ ਵਾ ਕਿ ਜੋ ਬੱਚੇ ਅੱਗੇ ਜਾਣਾ ਚਾਹੁੰਦੇ ਉਹ ਇਸ ਸਟੇਜ ਤੋਂ ਅੱਗੇ ਜਾਣਗੇ। ਹਾਂਜੀ।
ਤੁਹਾਡਾ ਨਾਮ ਵੀ ਲਿਖਿਆ ਜਾ ਰਿਹਾ ਸੀਗਾ।
ਹਾਂਜੀ।
ਵੀ ਹਾਂ ਵੀ ਅੱਗੇ ਵੀ ਤੁਹਾਡੀ ਹੈਲਪ ਕੀਤੀ ਜਾਵੇ?
ਹਾਂਜੀ ਹਾਂਜੀ ਸਰ, ਮੇਰਾ ਨਾਮ ਮਤਲਬ ਕਿ ਇੱਥੋਂ ਦੇ ਜਿੰਨੇ ਵੀ ਟੀਚਰਸ ਉਹਨਾਂ ਨੇ ਕਿਹਾ ਆ ਕਿ ਸਾਨੂੰ ਇਹ ਬੱਚਾ ਚਾਹੀਦਾ ਵਾ, ਮਤਲਬ ਕਿ ਅਕੈਡਮੀ ਲਈ ਚਾਹੀਦਾ, ਇਹਨਾਂ ਦਾ ਫ੍ਰੀ ਖਰਚਾ।
ਸਕੂਲ ਦੀ ਗੱਲ ਕੀਤੀ ਜਾਵੇ ਤਾਂ ਸਕੂਲ ਵੱਲੋਂ ਟੀਚਰ ਸਾਹਿਬਾਨ ਨੇ, ਉਹਨਾਂ ਦੇ ਅੱਖਾਂ 'ਚ ਵੀ ਹੰਝੂ ਆ ਗਏ ਸੀਗੇ, ਕਿਸ ਤਰ੍ਹਾਂ ਦੀ ਹੈਲਪ ਕਰਦੇ ਨੇ ਤੁਹਾਡੀ?
ਸਕੂਲ ਵਾਲੇ ਟੀਚਰ ਸਾਡੇ ਬਹੁਤ ਵਧੀਆ ਵਾ ਸਰ, ਉਹਨਾਂ ਵੱਲੋਂ ਵੀ ਸਾਨੂੰ ਬਹੁਤ ਵਧੀਆ ਹੈਲਪ। ਅੱਜ ਮੈਂ ਇੱਥੇ ਪਹੁੰਚੀ ਹਾਂ ਤਾਂ ਸਿਰਫ ਆਪਣੇ ਨਵਜੋਤ ਮੈਡਮ ਤੱਕ ਕਰਕੇ, ਉਹਨਾਂ ਮੈਂ ਕਰਕੇ ਇੱਥੇ ਪਹੁੰਚੀ ਹਾਂ। ਹਾਂਜੀ।
ਬੇਟਾ, ਫਿਰ ਪੜ੍ਹਾਈ ਵੀ ਕਰਦੇ ਹੋ, ਨਾਲ ਸਿੰਗਿੰਗ ਵੀ ਕਰਦੇ ਹੋ, ਰਿਆਜ਼ ਵੀ ਕਰਨਾ ਪੈਂਦਾ, ਫਿਰ ਸਾਰਾ ਕੁਝ ਕਿਵੇਂ ਮੇਨਟੇਨ ਕਰਦੇ ਹੋ?
ਸਰ, ਪੜ੍ਹਾਈ ਵੀ ਕਰਦੇ ਹਾਂ ਨਾਲ, ਮਤਲਬ ਕਿ ਸਿੰਗਿੰਗ ਵਾਸਤੇ ਅਸੀਂ ਟਾਈਮ ਨਹੀਂ ਕੱਢਦੇ ਕੋਈ ਵੀ, ਮਤਲਬ ਕਿ ਜਿੱਦਾਂ ਹੁੰਦਾ ਨਾ ਕਿ ਸਿੰਗਿੰਗ ਵਾਸਤੇ ਟਾਈਮ ਕੱਢਣਾ ਪੈਂਦਾ, ਅਸੀਂ ਟਾਈਮ ਨਹੀਂ ਕੱਢਦੇ। ਅਸੀਂ ਜਿੱਦਾਂ ਕੋਈ ਗੈਸਟ ਆ ਗਿਆ ਘਰ ਜਾਂ ਘਰ ਦਾ ਕੰਮ ਕਰਦੇ ਫਿਰਦੇ ਅਸੀਂ ਗਾਉਂਦੇ ਰਹਿੰਦੇ ਹਾਂ, ਸਾਡੇ ਇੱਦਾਂ ਰਿਆਜ਼ ਹੁੰਦੀ ਰਹਿੰਦੀ ਹੈ। ਹਾਂਜੀ।
ਫਿਰ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਇਹ ਛੋਟੇ ਭਾਈ ਸਾਹਿਬ ਨਾਲ ਆਏ ਨੇ?
ਹਾਂਜੀ, ਮੇਰੇ ਬ੍ਰਦਰ ਹੀ ਆ ਜੀ।
ਅੱਛਾ, ਬ੍ਰਦਰ ਨਾਲ ਨੇ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਕੀ ਅੱਜ ਉਰੇ ਪਰਫਾਰਮ ਕੀਤਾ ਗਾ?
ਇਹਨਾਂ ਨੇ ਵੀ ਸਿੰਗਿੰਗ ਕੀਤੀ ਆ ਜੀ।
ਸਿੰਗਿੰਗ ਕੀਤੀ ਹੈ।
ਹਾਂਜੀ ਸਰ।
ਤੁਸੀਂ ਕੁਛ ਸੁਣਾ ਸਕਦੇ ਹੋ ਗਾ ਕੇ? ਹੈਂ ਜੀ, ਸੁਣਾਓ ਫਿਰ।
ਹਾਂਜੀ। ਜਾਂਦਿਆਂ ਮਾਂ ਨੇ ਧੀ ਨੂੰ ਮੱਤ ਦਿੱਤੀ, ਜਾਂਦਿਆਂ ਮਾਂ ਨੇ ਧੀ ਨੂੰ ਮੱਤ ਦਿੱਤੀ, ਇੱਕ ਗੱਲ ਦਾ ਧੀਏ ਖਿਆਲ ਰੱਖੀਂ, ਆ ਸਾਰੇ ਜੱਗ ਦੇ ਨਾਲ ਨਾ ਬਣੇ ਤੇਰੀ, ਆ ਸਾਰੇ ਜੱਗ ਦੇ ਨਾਲ ਨਾ ਬਣੇ ਤੇਰੀ, ਤੂੰ ਸੁਲ੍ਹਾ ਆਪਣੇ ਖਸਮ ਦੇ ਨਾਲ ਰੱਖੀਂ, ਉਹ ਕਦੇ ਨਾ ਬਖਸ਼ੀ ਜਾਣੀ ਏ ਜੋ ਖਸਮ ਦੀ ਨਾ ਫਰਮਾਨ ਹੋਵੇ, ਉਹ ਕਦੇ ਨਾ ਬਖਸ਼ੀ ਜਾਣੀ ਏ ਜੋ ਖਸਮ ਦੀ ਨਾ ਫਰਮਾਨ ਹੋਵੇ।
ਤੁਸੀਂ ਜੋ ਰਾਤ Song ਗਾਇਆ ਸੀਗਾ, ਨਾਲ ਦਿਆਂ ਦੇ ਜੋ ਸਟੇਜ 'ਤੇ ਸਨ ਉਹਨਾਂ ਦੀ ਅੱਖਾਂ 'ਚ ਹੰਝੂ ਆ ਗਏ ਸਨ, ਉਹ Song ਸੁਣਾ ਸਕਦੇ ਹੋ?
ਹਾਂਜੀ ਸਰ।
ਦੋ ਇੱਕ ਟੱਪਾ।
ਹਾਂਜੀ। ਹੂੰ ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ, ਧੀਆਂ ਜੰਮਦੀਆਂ ਹੋਣ ਪਰਾਈਆਂ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਹੋਏ ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਹੋਏ ਵੇ ਨਾ ਰੋ ਬਾਬਲਾ। ਜਦੋਂ ਹੋ ਗਈ ਮੇਰੀ ਡੋਲੀ, ਜਦੋਂ ਹੋ ਗਈ ਮੇਰੀ ਡੋਲੀ, ਮੋਏ ਅੱਖੀਆਂ ਤੋਂ ਓਹਲੇ, ਹੋ ਗਈ ਮੇਰੀ ਡੋਲੀ ਮੋਏ ਅੱਖੀਆਂ ਤੋਂ ਓਹਲੇ, ਪਿੱਛੋਂ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ, ਪਿੱਛੋਂ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ।
ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਕੋਈ ਧਾਰਮਿਕ ਗੀਤ ਵੀ ਗਾ ਲੈਂਦੇ ਹੋਗੇ, ਕੋਈ ਇੱਕ ਟੱਪਾ ਕੋਈ ਧਾਰਮਿਕ ਗੀਤ ਦਾ?
ਹਾਂਜੀ ਸਰ, ਜ਼ਰੂਰ। ਸਾਡਾ Song record ਹੋਇਆ ਸੀ ਐਮ ਜੀ ਟੈਲੀਕਾਸਟ ਚੈਨਲ ਵੱਲੋਂ, ਪਹਿਲਾ Song ਧਾਰਮਿਕ, ਮੈਂ ਤੁਹਾਨੂੰ ਉਹ ਸੁਣਾਉਂਦੀ ਹਾਂ। ਅਸੀਂ ਆਸ ਰੱਖੀ ਨਨਕਾਣੇ ਵੱਲ ਅਤੇ ਕਿਸੇ ਅਲੌਕਿਕ ਭਾਣੇ ਵੱਲ, ਅਸੀਂ ਆਸ ਰੱਖੀ ਨਨਕਾਣੇ ਵੱਲ ਅਤੇ ਕਿਸੇ ਅਲੌਕਿਕ ਭਾਣੇ ਵੱਲ। ਰਹਿਮਤ ਦਾ ਬੱਦਲ ਵਰ ਜਾਵੇ, ਰਹਿਮਤ ਦਾ ਬੱਦਲ ਵਰ ਜਾਵੇ, ਨਾ ਉਸਰੇ ਖੂਨੀ ਕੰਧ ਬਾਬਾ, ਨਾ ਫਿਰ ਢਹੇ ਸਰਹੰਦ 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 ਬਾਬਾ।
ਅਹ ਫਿਰ ਕੀ ਸੋਚਿਆ ਹੈਗਾ ਕਿ ਪੜ੍ਹ ਲਿਖ ਕੇ ਸਿੰਗਿੰਗ ਹੀ ਕਰਨੀ ਹੈ ਜਾਂ ਕੋਈ ਜੋਬ ਵਗੈਰਾ ਕਰਨੀ ਹੈ?
ਸਰ, ਅਸੀਂ ਸਟੱਡੀ ਕਰਕੇ ਅਸੀਂ ਸਿੰਗਿੰਗ ਕਰਨੀ ਆ। ਹਾਂਜੀ, ਅਸੀਂ ਸਿੰਗਿੰਗ ਨੂੰ ਹੀ ਅੱਗੇ ਰੱਖਿਆ ਵਾ। ਸਾਡੇ ਪਾਪਾ ਦੀ ਮਤਲਬ ਕਿ ਜੋ ਸਾਨੂੰ ਸਾਡੇ ਪਾਪਾ ਸਿਖਾ ਗਏ ਨਾ, ਅਸੀਂ ਇਹਨੂੰ ਹੀ ਆਪਣੀ ਜੋਬ ਮੰਨਦੇ ਹਾਂ। ਸਾਡੀ ਸਿੰਗਿੰਗ ਜੋਬ ਆ। ਹਾਂਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਪਲੱਸ ਟੂ ਵਿੱਚ ਪੜ੍ਹਨ ਵਾਲੀ ਵਿਦਿਆਰਥਣ, ਜਿਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗਾਇਆ ਅਤੇ ਰਾਤ ਵੀ ਇਹ ਇੱਥੇ ਹੀ ਸਨ। ਰਾਤ ਵੀ ਜੋ ਲੋ- ਇਹਨਾਂ ਨੇ ਜੋ ਇਹ Song ਗਾਇਆ ਸੀ, ਸੈਡ Song ਗਾਇਆ ਸੀਗਾ, ਤਾਂ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸਨ। ਤਾਂ ਅੱਜ ਜਦੋਂ ਸਵੇਰੇ ਅ, ਇੱਥੇ ਅੱਜ ਇਹਨਾਂ ਨੇ ਇੱਥੇ ਇਹ ਪ੍ਰੋਗਰਾਮ ਕੀਤਾ ਆਪਣਾ ਤੇ ਇੱਥੇ ਗੀਤ ਗਾਇਆ ਗਾ, ਤਾਂ ਸਾਰਿਆਂ ਨੂੰ ਨੱਚਣ ਝੂਮਣ ਲਾ ਦਿੱਤਾ, ਤਾੜੀਆਂ ਪਾਉਣ ਲਗ ਮਾਰਨ ਹੈ ਜੋ ਇਹਨਾਂ ਨੇ ਲਗਾ ਦਿੱਤਾ ਸੀਗਾ। ਤਾਂ ਬੇਟੀ ਦਾ ਇਹ ਸੁਪਨਾ ਹੈ ਕਿ ਪੜ੍ਹ ਲਿਖ ਕੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨਾ ਹੈ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਵੀ ਪਹਿਲਾਂ ਸਿੰਗਿੰਗ ਕਰਦੇ ਰਹੇ ਹਨ ਤੇ ਹੁਣ ਜੋ ਇਹਨਾਂ ਦਾ ਘਰ ਦਾ ਗੁਜ਼ਾਰਾ ਹੈ ਉਹ ਵੀ ਸਿੰਗਿੰਗ ਦੇ ਨਾਲ ਹੀ ਚੱਲਦਾ ਹੈ। ਸੰਗਰੂਰ ਤੋਂ ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਗੁਰਵਿੰਦਰ ਸਿੰਘ, Great Punjab TV.